ਲਿਆ ਇਹ ਪਹਿਲਾਂ ਜੱਗੇ ਨਹੀਂ ਦੇਖਿਆ।
ਜੱਗੇ ਟੇਕ ਦੇ ਮੱਥਾ ਬਾਈ,
ਸ਼ੁਕਰਾਨਾ ਮੇਰੇ ਪਾਤਸ਼ਾਹ ਤੇਰਾ ਇਹ ਦਾਤਾ।
ਕਿਰਪਾ ਕਰੀ ਮਾਲਕ,
ਆ ਕਰੀ ਲੈ ਵੀ ਚੱਕ ਫੋਰਮੈਨ, ਫੋਰਮੈਨ ਦਾ ਮਿੱਠਾ ਮੂੰਹ ਹੁੰਦਾ ਰਹੇ ਰੋਜ਼ੇ। ਲੈ ਵੀ ਜੱਗੂ ਬਾਈ, ਲੈ ਵੀ ਸ੍ਰੀ
ਜੈ ਬਾਬਾ ਨਾਨਕ।
ਚੱਕ ਮਨੇ ਉਹ ਵਿਆਹ ਦਾ ਵੀ ਖਿਲਾ ਦੇ, ਆਹੀ ਖਾਈ ਜਾਂਦਾ ਸਾਥੀਓ, ਉਹ ਵੀ ਖਿਲਾ ਦੇ ਲੱਡੂ।
ਕਿਆ ਚੀਜ਼ ਜੱਗੂ ਕਿਆ ਕਹੀ ਜਾਂਦਾ ਇਹ? ਵਿਆਹ ਦਾ ਲੱਡੂ ਭਾਲਦਾ ਇਹ।
ਤੇਰਾ ਬਾਈ ਤੇਰਾ ਆੜੀ ਹੁਣ ਮੈਂ ਕਿਆ ਕਹਾਂ।
ਜੱਗੂ ਕਹਿੰਦਾ ਤੇਰਾ ਅੜੀ ਬਾਈ, ਮੈਂ ਕਿਹਾ
ਨਹੀਂ ਯਾਰ ਬਾਈ ਜੱਗੂ ਚਾਹੀਦਾ ਹੁਣ ਤਾਂ ਯਾਰ।
ਕਿਆ ਚਾਹੀਦਾ?
ਵੀਰ ਆਪਣੇ ਵੀਡੀਓ ਵਾਲੇ ਜਾਣਕਾਰ ਨੇ, ਕਿਹੜੇ ਪਿੰਡ ਤੋਂ ਆਈ?
ਹਾਂ ਹਾਂ,
ਜਟਾਣਾ ਉੱਚਾ ਵੀਰੇ।
ਉੱਚਾ ਜਟਾਣਾ। ਲਓ ਜੀ ਬਾਈ, ਇੱਕ ਹੋਰ ਮੁਬਾਰਕਾਂ ਹੋ ਗਈਆਂ, ਕਰਾਤੀਆਂ।
ਹਾਂ ਹੋ ਗਿਆ ਹੀ ਹੋ ਗਿਆ, ਮਿੱਠਾ ਆਊਗਾ ਹੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੱਗੇ ਵੀਰੇ।
ਠੀਕ ਹੈ ਜੀ ਕੰਮ। ਜੱਗੂ ਬਾਈ ਕਿਆ ਹਾਲ ਹੈ?
ਵਧੀਆ ਜੀ।
ਵਧੀਆ ਵਧੀਆ।
ਜੱਗੂ ਵੀ ਬਾਈ ਗੇੜਾ ਰੱਖਦਾ ਏ, ਪਿੰਡ ਵਾਲੇ ਦੇ ਨਿਗਾਹ ਰੱਖਦਾ ਏ।
ਹਾਂ ਜੀ ਹਾਂ ਬਾਈ ਗੇੜੇ ਪੂਰੇ।
ਜੱਗੂ ਸਾਡਾ ਗਵਾਂਢੀ ਆ ਫਿਰ ਸਾਡੇ ਨਾਲ।
ਲੈ ਬਾਈ
ਲਓ ਬਾਈ, ਫੋਟੋ ਵੀ ਹੋਣ ਲੱਗੀ ਇੱਧਰ ਆ, ਵੀਰ ਨੇ ਲਿਆ ਆਪਣੇ ਨੇ। ਬਾਕੀ ਬਾਈ ਦੇ ਨਾਲ ਸਾਰਾ ਕੁਝ ਫਿੱਟ।
ਜੱਗੀ ਦੇ ਗਾਣੇ ਕਹਿੰਦਾ ਕਹਿੰਦਾ ਝੋਟਾ ਤੁਹਾਨੂੰ ਡੇਢ ਲੱਖ ਚ ਪੈਂਦਾ ਕਹਿੰਦਾ।
ਝੋਲਾ ਡੇਢ ਲੱਖ ਚ ਪੈ ਜਾਂਦਾ, ਆਹੀ ਪੈਂਦਾ ਬਸ।
ਚੋਲਾ ਡੇਢ ਲੱਖ ਚ ਪੈਂਦਾ।
ਦਵਾ ਦਿੰਦੇ ਆ।
ਬਾਕੀ ਆ ਫਿੱਟ ਪੂਰਾ ਹੋ ਗਈ ਹੈ ਨਾ, ਤਵੀਆਂ ਤੁਵੀਆਂ ਬਾਈ ਨਾਲ ਲੱਗ ਗਈਆਂ।
ਹਾਂ ਹਾਂ, ਓਕੇ ਯਾਰ ਸਾਰਾ
ਇਹ ਟੌਪ ਮਾਡਲ ਹੈ ਬਾਈ, ਅੱਠ ਫੁੱਟਾ,
ਸੌ ਮਾਡਲ।
ਦੇਖ ਸਕਦੇ ਤੁਸੀਂ ਬਾਈ, ਰੈਡੀ ਹੈ ਇਹ। ਇਹ ਚਲਾਉਂਗਾ ਹੁਣ ਫਾਰਮ ਟਰੱਕ ਸੱਠ। ਬਾਕੀ ਬਾਈ ਅਰਜਨ ਮਗਰ ਵੀ ਪਾ ਕੇ ਲੈ ਗਏ ਆ ਪੰਜ ਸੌ ਪਝੱਤਰ ਵੀ, ਹੁਣ ਸੱਠ ਵੀ ਲੈ ਕੇ ਚੱਲੇ ਆ ਇਹ।
ਜਾ ਬਾਈ ਨਾਲ ਡੱਬਾ ਲਿਆਓ ਮੋਟਰਸਾਈਕਲ ਲੈ ਕੇ ਜਾ, ਤੂੰ ਜਾ।
ਬਸ ਸਾਨੂੰ ਹਾਂ ਹਾਂ, ਚਲੋ ਚਲੋ ਚਲੋ, ਆਜੋ ਆਜੋ ਆ ਜਾ ਆ ਜਾ।
ਭੱਜ ਭੱਜ ਭੱਜ। ਜਿਹੜਾ ਬਾਈ ਇਹ ਟੌਪ ਮਾਡਲ ਹੈ, ਡਬਲ ਫੱਟੇ ਜਾਂ ਇੱਕ ਫੱਟਾ ਇੱਧਰ ਇੱਕ ਇੱਧਰ, ਸੈਂਟਰ ਮਾ ਨਟ ਪਾਏ ਵੇ ਆ। ਬਾਕੀ ਸ਼ਾਫਟ ਦੀ ਥੋੜੀ ਜਿਹੀ ਸੈਟਿੰਗ ਹੋਈ ਆ, ਵੱਢ ਕੇ ਲੋਡ ਕਰਤੀ।
ਕਾਵੜ ਤਾਂ ਕਰਨੀ ਪੈਂਦੀ ਆ,
ਆਹ ਕਰਨੇ
ਅੱਠ ਹਜ਼ਾਰ ਵਿਕਦਾ ਕਿ ਆਪਣਾ ਨੌ ਵਿਕਦਾ ਜੀ?
ਸਾਰੇ ਵਿਕੀ ਜਾਂਦੇ ਆ ਬਾਈ।
ਅੱਠ ਸੱਤ ਸਾਰੇ ਵਿਕੀ ਜਾਂਦੇ, ਨੌ ਵੀ
ਸਾਰੇ ਵਿਕ ਜਾ।
ਤੁਸੀਂ ਦੇਖ ਲਓ ਵੀ ਉਰੇ ਆਏ ਆ ਫਿਰ ਵੀ ਤਵੀਆਂ ਮੌਕੇ ਦੀ ਮੌਕੇ ਕਸੀਆਂ ਨਹੀਂ, ਕੱਸ ਕੇ ਸਟicker ਲਾ ਕੇ ਧੋ ਕੇ ਖੜਾਏ ਹੋਣ, ਇੰਨਾ ਟਾਈਮ ਨਹੀਂ ਹੈਗਾ, ਨਾਲ ਦੀ ਨਾਲ ਵੀ
ਵਿਕੀ ਜਾਂਦੇ। ਨਹੀਂ
ਨਾ ਨਾ
ਪੂਰੇ ਨਹੀਂ ਹੁੰਦੇ।
ਪਰਸੋਂ ਦਾ ਬਾਈ ਬਾਈ ਨੇ ਜਮੀ ਖਾਲੀ ਹੋ ਗਏ।
ਹਾਂ
ਹਾਂ, ਆ ਹੁਣ ਵੀ ਗੱਡੀ 'ਚ ਆਏ ਮੈਂ ਕਹਿੰਦਾ ਤਾਜ਼ੇ ਜੀ।
ਤਾਜੇ ਆਏ ਆ।
ਨਾਲ ਦੀ ਨਾਲ ਮੰਗਾ ਕੇ ਲਿਆ।
ਆ ਛੋਟਾ ਜਿਹਾ ਕਾਹਦੇ ਵਾਸਤੇ ਆਇਆ ਜੀ?
ਇਹ ਬਾਈ ਛੋਟਾ ਬਾਗਬਾਨੀ ਵਾਲਾ ਟਰੈਕਟਰ ਨਹੀਂ ਹੁੰਦਾ ਛੋਟਾ, ਉਹਦੇ ਲਈ ਆ।
ਹਾਂ ਜੀ, ਬਾਗਬਾਨੀ ਵਾਲੇ ਦੀ ਹੈ ਬਾਈ ਆ ਛੋਟ।
ਇਹ ਵੀ ਇੱਥੇ ਆਪਾਂ ਮੰਗਵਾ ਕੇ ਦਿੱਤਾ ਕਿਸੇ ਨੂੰ।
ਠੀਕ ਹੈ, ਬੱਤੀਆਂ ਬਹੁਤ ਜੱਗੇ
ਅਮਨੇ ਨੂੰ ਚਾਹੀਦਾ ਤਾਂ ਇਹ ਬਾਈ, ਤੁਸੀਂ ਨੂੰ ਬੜਾ ਦੇਤਾ।
ਪਟਾਈ ਬਹੁਤ ਆ, ਪਟਾਈ ਬਹੁਤ ਆ ਵੀਰੇ,
ਸਾਨੂੰ ਲੈ ਸੀ ਸਾਹਿਬ, ਇਹੋ ਜਿਹਾ ਦਾ ਫਾਇਦਾ ਨਾ
ਹੋਰ ਤੁਸੀਂ ਇਹੋ ਜਿਹਾ ਲੈ ਕੇ ਜਾਣਾ ਦਾ।
ਪਟਾਈ ਬਹੁਤ ਆ।
ਟਰੈਕਟਰ ਛੋਟਾ ਖਿੱਚੂਗਾ ਨਾ ਜੀ ਇਹਨੂੰ।
ਛੋਟਾ ਟਰੈਕਟਰ ਜਿਹੜੇ ਬਾਗਾਂ ਚ ਆਮ ਨੇ,
ਹਾਂਜੀ ਹਾਂ,
ਇਹ ਚਾਰ ਫੁੱਟ ਦਾ ROTAVITER ਹੈ
ਚਾਰ ਫੁੱਟ ਦਾ ਹੈ। ਠੀਕ ਹੈ ਠੀਕ। ਇੱਕ ਹੋਰ ਵੀ ਆਇਆ ਆਪਣੇ ਨਵਾਂ, ਕਿਹੜਾ ਹੈ ਜੀ?
ਨਵਾਂ। ਹਾਂ ਸੱਤ
ਇੱਕ ਉਹ ਜਿਹੜਾ ਡੱਡੂ ਜਿਹਾ ਅੰਦਰ, ਕਿਹੜਾ ਆਇਆ ਉਹ?
ਉਹ ਆਪਣੇ ਦੂਏ ਨੇ ਬੀ ਸੀ ਐਸ ਕੰਪਨੀ ਦੇ।
ਅੱਛਾ ਠੀਕ ਹੈ,
ਉਹ ਵੀ ਦਿਖਾਇਓ।
ਹਾਂਜੀ ਹਾਂ,
ਉਹ ਵੀ ਵਧੀਆ ਜਗ੍ਹਾ ਚੀਜ਼,
ਉਹ ਵੀ ਵਧੀਆ।
ਹਾਂ ਦਿਖਾ ਕੇ ਬਾਈ,
ਜਿਵੇਂ
ਉਹ ਵੀ ਦਿਖਾਈ ਆਪਣੇ, ਇੱਕ ਬੰਦ ਪਿਆ ਹਲੇ।
ਹਾਂ ਇਹਦਾ ਹਜੇ ਬੰਦੇ ਆ ਜਾਣੀ ਪੇਟੀ 'ਚ ਪਿਆ,
ਮੈਂ ਖੋਲਿਆ ਵਾ।
ਅੱਛਾ
ਟਾਈਮ ਹੀ ਨਹੀਂ ਲੱਗਿਆ ਕੱਢਣ ਦਾ।
ਆ ਬਾਈ ਇਹਨਾਂ ਦਾ ਨੰਬਰ ਆ ਬਾਈ ਇੱਧਰ। ਨੰਬਰ ਆਪਣਾ ਕਿੱਥੇ ਜੀ?
ਨੰਬਰ ਆਹੀ ਲਿਖਿਆ ਚੁਰਾਨਵੇਂ ਇੱਕ ਸੱਤਰ ਚੌਂਤੀ ਪੰਜ ਤਰਤਾਲੀ ਹੈ।
ਅੱਛਾ ਆਹ ਲਿਖਿਆ ਵਾ, ਠੀਕ ਹੈ ਜੀ। ਦੂਆ ਬਾਈ ਹਲੇ ਡੱਬੇ ਦੇ ਵਿੱਚ ਬੰਦ ਪਿਆ ਏ, ਤੇ ਇੱਧਰ ਲੱਭੇ ਬਾਈ ਨੇ ਆਪਣਾ ਪਤਾ ਨਹੀਂ ਕਿਆ ਪੱਟ ਲਿਆ।
ਇਹ ਬਾਈ ਨੇ ਗੇਅਰ ਖੋਲਿਆ ਹੋਇਆ,
ਇਹ ਇਹ ਤੁਹਾਡੀ ਮਦਦ ਵਿਹਲੇ ਟਾਈਮ ਕਰਾਉਂਦਾ ਹੈ ਜੀ।
ਇਹ ਪਹਿਲੇ ਟਾਈਮ ਹੀ ਕਰਾਉਂਦਾ ਸਾਡੇ ਨਾਲ।
ਨਾ ਨਾ ਠੀਕ ਹੈ ਜੀ। ਬਾਕੀ ਬਾਈ ਉਹ ਉਹਦੇ ਵਿੱਚ ਪਿਆ ਡੱਬੇ ਦੇ ਵਿੱਚ ਉਹ ਪ੍ਰੋਜੈਕਟ ਜਿਹੜਾ ਆ।
ਹਾਂ ਜੱਗੇ ਦੇ ਇਹ ਪਿਆ ਜੱਗੇ।
ਆਹ ਤੇ
ਆਹ ਪਿਆ ਜੀ ਹੈਂ।
ਹਾਂਜੀ ਹਾਂ, ਇਹ ਆਉਂਦੇ ਆ ਇਟਲੀ ਤੋਂ ਆਉਂਦਾ ਮਾਲ ਇਹ ਸਾਰਾ, ਇਟਾਲੀਅਨ ਨੇ।
ਅੱਛਾ, ਇਟਲੀ ਤੋਂ ਆਉਂਦਾ ਜੀ, ਇਟਾਲੀਅਨ ਹੈ
ਇਦਾਂ ਡੱਬਿਆਂ 'ਚ ਆਉਂਦਾ, ਫਿਰ ਇੱਥੇ ਫਿੱਟ ਕਰਕੇ ਆਪਾਂ ਦੇਈ ਜਾਂਦੇ ਹਾਂ।
ਇਹ। ਮਤਲਬ ਗੰਨੇ ਕਢਾਈ ਵਾਸਤੇ ਛੋ।
ਗੰਨੇ ਦੀ ਗਡਾਈ ਵਾਲੀਆਂ ਮਸ਼ੀਨਾਂ ਆਉਂਦੀਆਂ ਇਹਨਾਂ ਦੀਆਂ, ਕਣਕ ਵੱਢਣ ਵਾਲੀਆਂ ਆਉਂਦੀਆਂ, ਰੀਪਰ ਬੈਂਡਰ ਇਹਨਾਂ ਨੂੰ ਕਹਿੰਦੇ ਨੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ
ਆ ਦੇਖੋ ਬਾਈ, ਡੱਬਾ ਪੈ ਕੇ ਆ, ਬਸ ਉਹਦੇ ਤਿਆਰ ਕਰਕੇ ਦੇਣਾ ਅਗਲੇ ਨੂੰ।
ਹਾਂ, ਜਿਹੜੇ ਵੱਡੇ ਆਉਂਦੇ ਨੇ ਉਹ ਪਏ ਨੇ ਡੱਬੇ ਉਹਨਾਂ ਦੇ ਵੱਡੇ ਮਹਿੰਗੇ ਵਾਲੇ ਨੇ।
ਆ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ, ਵਿਹਲੇ ਹੋ ਗਏ, ਸ਼ਾਮ ਨੂੰ ਕੰਮ ਹੈ ਨਹੀਂ ਕੋਈ ਇਹਨਾਂ ਨੂੰ। ਹਾਂ ਹੈਗਾ ਹੈਗਾ ਤਾਂ ਰੋਟੀ।
ਨਾ ਹੈਗਾ ਦਾ ਨਵੇੜਿਆਂ ਦਾ।
ਹਾਂ, ਚਾਰਜ ਚੱਕਿਆ, ਕਿਆ ਗੱਲ ਹੈ
ਸੱਚੀ ਗੱਲ ਜੀ। ਚਾਰ ਜਣ ਮੋਟਰ ਮੋਟਰ 'ਤੇ ਚੱਲਦੇ ਆ, ਮੁਰਗਾ ਮਰਗਾ ਬਣਾਉਂਦੇ ਆ।
ਉਹ ਤੁਹਾਡੀ
ਕਈ ਦਿਨ ਦੇ ਲਾਰੇ ਲਾਉਂਦੇ ਅਸੀਂ।
ਕਿੰਨਾ ਕਿੰਨਾ ਟਾਈਮ ਹੋ ਗਿਆ ਮੁਰਗਾ ਖਾਦੇ ਨੂੰ?
ਹੋ ਗਏ ਦੋ ਤਿੰਨ ਮਹੀਨੇ ਖਾਦੇ।
ਬਾਈ ਆਸ ਹੈ ਕਿ ਇਹਨੂੰ ਮੁਰਗਾ ਮਿਲ ਜੂਗਾ ਅੱਜ? ਹੈਂ, ਜੂੰਦਾ ਕਾ
ਮਿਲ ਜਾਣਾ ਅੱਜ। ਤਾਂ ਹੀ ਤਾਂ ਘਰ ਤੇ ਚੱਕ ਕੇ ਲਿਆਇਆ ਮੈਨੂੰ।
ਇਹਦਾ ਖੁੱਡੇ ਚੋਂ ਕੱਢ ਲਿਓ ਕਿਸੇ ਦੇ।
ਰੋਟੀ ਝੂਠ ਨਾ ਬੋਲੀ, ਸੱਚੀ ਸੱਚੀ ਦੱਸੀ, ਕਿਸੇ ਦਾ ਮੁਰਗਾ ਗੋਲ ਕਰੇਗਾ?
ਹਾਂ ਬਈ। ਨਾ ਬਾਈ, ਕਿਸੇ ਦਾ ਨਹੀਂ ਕਰਿਆ।
ਦੇਖ ਲੈ, ਮੈਨੂੰ ਸੀ I D ਮਿਲੀ ਵੀ, ਕਹਿੰਦੇ ਖੁੱਡੇ ਮਾਤੇ ਮੁਰਗਾ ਕੱਢ ਲਿਆ ਤੂੰ,
ਨਹੀਂ ਨਹੀਂ, ਮੁਰਗਾ ਨਹੀਂ ਕੋਲ ਕਰਿਆ। ਨਾ ਬਾਈ, ਆਪਾਂ
ਉਹ ਵੀ ਕਾਲੇ ਰੰਗ ਦਾ।
ਕਾਲੇ ਰੰਗ ਦਾ ਕੁੜਕਰਾ।
ਐ ਜਿਹੇ ਨਹੀਂ ਹੈਗੇ ਬਾਈ ਆਪਾਂ।
ਹਾਂ, ਚੋਰੀ ਕਰਿਆ ਕਰੇ ਮੁਰਗਾ?
ਨਹੀਂ ਨਹੀਂ।
ਕਹਿੰਦੇ ਚੋਰੀ ਦਾ ਮੁਰਗਾ ਖਾਣ ਚ ਬਹੁਤ ਸਵਾਦ ਹੈ।
ਲੈ।
ਲੈ
ਉਹ ਹਾਂ, ਸਵਾਦ ਬਣਦਾ।
ਨਹੀਂ, ਕਾਹਨੂੰ ਸਵਾਦ ਬਣਦਾ, ਮੁੱਲ ਦਾ ਹੀ ਠੀਕ ਰਹਿੰਦਾ ਏ।
ਹਾਂ, ਮੁੱਲ ਦਾ ਹੀ ਰਹਿੰਦਾ ਰੋਟੀ ਕੇ ਜੇ ਚੋਰੀ ਵਾਲਾ ਫੜ ਹੋ ਗਿਆ, ਕਟਾਈ ਵੀ ਹੋ ਸਕਦੀ ਹੈ
ਹਾਂ, ਕਟਾਈ ਹੋ ਸਕਦੀ ਆ, ਡੰਡਾ ਫਿਰਦਾ ਫਿਰ ਤਾਂ।
ਡੰਡਾ ਡੰਡਾ ਫਿਰਨਾ ਪੂਰਾ।
ਬਾਈ। ਸ਼ਾਮ ਦਾ ਟਾਈਮ ਆ, ਹੁਣ ਵਿਹਲੇ ਹੋ ਗਏ, ਮੁੰਡੇ ਮੰਗਦੇ ਪਾਰਟੀ। ਉੱਧਰ ਬੂਆ ਦਾ ਮੁੰਡਾ ਆਇਆ ਪਿਆ ਏ। ਅੱਜ ਇਹ ਵਿਹਲਾ ਹੋ ਗਿਆ।
ਸ਼ੈਂਪੀ।
ਪਨੀਰੀ ਪਨੂਰੀ
ਪਨੀਰੀ ਬੀਜੀ ਉਹਨੇ।
ਅਸੀਂ ਵੀ ਨਹੀਂ ਬੀਜੀ। ਹਾਂ, ਚਾ ਕੋਈ ਨਹੀਂ, ਦੇ ਦੀ ਉਹਨੂੰ ਥੋੜੀ ਬਹੁਤੀ ਜੇ ਬਚ ਗਈ।
ਅਸੀਂ ਬੀਜਤੀ। ਹਾਂ, ਲੈ ਲਈ ਬਾਈ।
ਹਾਂ ਰੋਟੀ।
ਚੱਲਦੇ ਆਪਾਂ ਮੋਟਰ ਮੋਟਰ ਪਰ ਨੂੰ ਕਰੀਏ ਹੀਲਾ ਹੁਲਾ, ਮੁਰਗਾ ਮਰਗਾ ਵੀ ਲਿਆਉਣਾ, ਪਰ ਪਿਆਜ਼ ਪੂਜ ਸਾਰਾ ਕੁਝ ਤਾਂ ਹੀ ਖਾਣਾ ਬਣਨਾ ਆਪਣਾ।
ਹਾਂ, ਨਹੀਂ ਮੁਰਗਾ ਦੱਸ ਕਿੰਨੇ ਰੰਗ ਦਾ ਹੁੰਦਾ ਮੁਰਗਾ?
ਮੁਰਗਾ ਇੰਨਾ ਨੀ ਮੈਂ।
ਅੱਜ ਮੁਰਗੇ ਦੇ ਆਂਡੇ ਨਾਲ ਬਣਾਈਏ।
ਹਾਂ ਤਾਂ ਠੀਕ ਹੈ ਨਾ, ਸੱਚੀ ਦੱਸ ਮੁਰਗਾ ਕਿੰਨੇ ਰੰਗ ਦਾ ਹੁੰਦਾ?
ਮੁਰਗਾ ਤਾਂ ਇੱਕੋ ਰੰਗ ਦਾ ਹੁੰਦਾ।
ਨਹੀਂ ਹੁੰਦਾ ਇੱਕ ਰੰਗ ਦਾ,
ਨਹੀਂ ਹੁੰਦਾ।
ਇੱਕ ਦਾ ਇੱਕ ਦਾ ਕਾਲੇ ਰੰਗ ਦਾ ਹੁੰਦਾ ਪਤਾ, ਇੱਕ ਲਾਲ ਹੁੰਦਾ, ਇੱਕ ਚਿੱਟਾ ਹੁੰਦਾ।
ਫੇਰ ਤਾਂ ਦੇਖਿਆ ਹੀ ਨਹੀਂ ਹੈਗਾ। ਹਾਂ ਹਾਂ, ਤੇ ਕਿੰਨੇ ਹੋ ਗਏ?
ਤਿੰਨ ਰੰਗ ਹੋ ਗਏ।
ਕਈ ਮਿਕਸ ਰੰਗ ਵੀ ਹੁੰਦਾ, ਜਿੱਦਾਂ ਡੱਬੀ ਗਏ ਹੁੰਦੀ ਹੋ ਜਾ।
ਹਾਂ,
ਇਹ ਕੁੜਕਨਾਥ ਵੀ ਹੁੰਦਾ, ਤੇਰੇ ਜਿੱਡਾ ਮੁਰਗਾ ਕਹਿੰਦੇ ਹੁੰਦਾ।
ਇੱਕ ਗੋਲਡਨ ਜੇ ਰੰਗ ਦਾ ਹੁੰਦਾ ਹੈ,
ਉਹਦਾ ਪਤਾ ਨਹੀਂ ਆ ਬਈ।
ਹਾਂ
ਗੋਲਡਨ ਕਾਲਾ ਜਿਹਾ।
ਇੰਨਾ ਨੀ ਆਪਾਂ ਨੇ ਦੇਖਿਆ ਬਾਈ।
ਬਾਈ, ਇੰਨੀ ਗਰਮੀ ਜੇ ਮੁਰਗਾ ਭਾਲਦੇ ਆ, ਛੱਲੀਆਂ ਪਈਆਂ, ਛੱਲੀਆਂ ਭੁੰਨ ਕੇ ਖਾ ਲੋ।
ਹੋਰ ਕਿਆ।
ਆਪਾਂ ਚਿੱਟਾ ਹੀ ਖਾਂਦੇ, ਚਿੱਟਾ ਹੀ ਦੇਖਿਆ ਬਾਈ ਮੈਂ ਤਾਂ।
ਉਹ ਮੇਰੀ ਗੱਲ ਸੁਣ ਲੈ, ਗਰਮੀ
ਹਾਂ,
ਦੇਸੀ ਦੇਸੀ
ਕਿੰਨੀ ਦੇਖੋ, ਇੰਨੀ ਗਰਮੀ ਚ ਕਹਿੰਦਾ ਮੁਰਗਾ ਖਾਣਾ ਮੈਂ।
ਕਿਆ ਯਾਰ ਦੱਸ, ਮੁਰਗਾ ਹੀ ਖਾਣਾ,
ਮੁਰਗਾ ਆਪਾਂ ਕਿਹੜਾ ਰੋਜ਼ ਖਾਣਾ ਯਾਰ, ਦੋ ਦਿਨ ਤੋਂ ਦੋ ਤਿੰਨ ਮਹੀਨੇ ਬਾਅਦ ਤਾਂ ਖਾਣਾ ਹੁੰਦਾ ਯਾਰ।
ਲੱਤਾਂ ਖਾਣਾ ਮੁਰਗੇ ਦੀਆਂ,
ਉਹ ਵੀ ਕਦੇ ਕਦਾਈ ਖਾਣਾ ਹੁੰਦਾ ਏ।
ਨਾ ਨਾ, ਲੈਗ ਪੀਸ ਵਰ ਤਾਂ ਇੱਕੇ ਬੰਦੇ ਦਾ ਹੱਕ ਹੈ।
ਕੁੱਤਾ ਬਣਾ ਦੋ ਨਹੀਂ ਕੋਈ।
ਕੁੱਤਾ ਬਣਾ ਲੋ ਇਹਦਾ ਕੋਈ।
ਥੋੜੀ।
ਇਹਦਾ ਬਾਈ ਹਾਸੀ ਮਖੌਲ ਚੱਲਦੇ ਹੀ ਰਹਿਣੇ, ਖੇਤ ਮਾਏ ਪਏ ਆ। ਰੋਟੀ ਨੂੰ ਕਲਾਂਬਾ ਦੇਣਾ ਤਾਂ ਇਹਨਾਂ ਨੇ ਬੂਟੇ ਉਰੇ, ਮੈਂ ਕਹਿੰਦਾ ਦਸ ਦਿਨ ਹੋ ਗਏ ਪੱਟੇ ਨੂੰ ਵੀ ਚੱਕ ਲੈ ਜਾਓ।
ਇਹਦਾ ਕਾਹਨੂੰ ਚੱਕ ਲੈਣੇ ਬਈ ਉਹ ਸਾਡਾ ਉੱਧਰ ਕੰਮ ਜ਼ਿਆਦਾ।
ਹਾਂ, ਉਹ ਬਾਈ ਇਹਨਾਂ ਨੇ ਬੂਟੇ ਪੱਟ ਕੇ ਗਿਰੇ ਪਏ ਸਾਹਮਣੇ, ਚੱਕਣ ਆਉਂਦੇ ਨਹੀਂ ਹੈਗੇ। ਮੈਂ ਤਾਂ ਕਿਹਾ ਇਹਨਾਂ ਨੂੰ ਚੱਕ ਲੈ ਜਾਓ,
ਉਹ ਸਾਡਾ ਉਹਦਾ ਤੁਣਤਾ ਯਾਰ ਬਹੁਤ ਭਾਰੀ ਯਾਰ।
ਨਹੀਂ ਐ ਕਹਦਾ ਚਾਰ ਮੋਸੇ ਸਾਨੂੰ ਚਕਾ ਦੇ, ਪਾਰਟੀ ਮੁਰਗੇ ਦੀ ਕਰ ਦੇਣੀ ਅਸੀਂ ਤੈਨੂੰ।
ਮੇਰੇ ਵਾਸਤੇ ਸਾਰੀ ਚੱਕ ਦੋ।
ਨਾ ਨਾ
ਕੋਈ ਗੱਲ ਨੀ, ਦੋ ਚੱਕ ਲੈ ਜਾ, ਕੋਈ ਚੱਕਰ ਨੀ।
ਰੋਟੀ ਕਹਿੰਦਾ ਪੌੜੀ ਚੜਿਆ, ਪੌੜੀ ਚੜਿਆ ਕਰੇ।
ਹੈਂ?
ਚੜਤਾ ਫਿਰ।
ਹਾਂ ਚੜਿਆ ਕਰ, ਚੱਲ ਚੜ ਕੇ ਦਿਖਾ ਵੇ।
ਅੱਛਾ ਪੌੜੀ ਉੱਤੇ ਪੌੜੀ ਬਾਈ ਚੜੇ ਆਪਾਂ ਇਹਦੇ ਮੈਂ ਗਿਰ ਵੀ ਨਾ ਜਾਵੇ ਹੜੀ ਕਿਤੇ। ਪੌੜੀ ਤੇ ਚੜ ਲੈਂਦੇ ਅਸੀਂ।
ਚੜ ਲੈਂਦੇ ਆ ਬਾਈ ਪੌੜੀ।
ਉੱਪਰ ਉੱਪਰ ਐਨ ਉੱਪਰ
ਇਹ ਇਹਦਾ ਕੁਝ ਵੀ ਨਹੀਂ। ਉਹ ਕਿੱਥੇ ਆ ਤਾਂ ਪੈਦਾ ਉੱਪਰ ਚੜ ਕੇ ਬੂਟਾ
ਹਾਂ
ਐਂ ਕਰ, ਉਹ ਉੱਪਰ ਉੱਪਰ ਤੱਕ ਜਾ, ਉੱਪਰ
ਛਾਂਗ ਜਾਂਦੇ ਅਸੀਂ ਤਾਂ।
ਉੱਪਰ ਤਾਂ ਜਾ ਹੁਣ।
ਤੱਕ
ਕਿੱਥੇ ਨਾ ਉਹ ਬੈਂਡ ਤੇ ਬਾਈ ਗਿਰ ਜੂਗਾ ਮੈਂ।
ਪੌੜੀ ਚੱਕ ਦੇ। ਉਹ ਨਹੀਂ ਜਾ ਕੇ ਇੱਕ ਵਾਰ ਹੁਣ ਛਾਂਗਿਆ ਇਹਦਾ ਉੱਪਰ ਕਿਸੇ ਨੇ।
ਜਾ ਕੇ ਆ।
ਚੱਲ
ਇੱਧਰ ਆ ਹੋਣਾ, ਘੱਟ ਲੱਗੀ ਵੀ ਆ।
ਨਹੀਂ ਨਹੀਂ, ਕੋਈ ਪਰਿੰਦਾ ਨਹੀਂ ਹੈਗਾ।
ਕੋਈ ਭਰਿੰਡਾ ਤੇਰਵੇਂ ਮਹੀਨੇ ਚੜ ਜਾ ਚੜ ਜਾ,
ਰੋਡੀ ਆਪ ਪਰਿੰਡ ਵਰਗਾ।
ਤੇਰਾ ਦੇਖਣਾ ਜਿਗਰਾ ਵੀ ਜ਼ਿਆਦਾ ਹੈ।
ਨਾ
ਜਾ ਯਾਰ ਰੋਡੀ ਯਾਰ,
ਆਹ ਨਾ ਲੱਗ ਗਿਰ ਜੂਵੇ, ਮਾੜੀ ਕਿ ਲੱਗੀ ਵੀ ਯਾਰ।
ਉਹ ਯਾਰ ਕੋਈ ਤਾਂ ਹੀ ਕਹਿੰਦਾ ਉੱਪਰ ਚੜ ਜਾ, ਟਾਣੇ ਨੂੰ ਹੱਥ ਪਾ ਕੇ ਉਹਨੇ ਪੌੜੀ ਫੜ ਲੈ।
ਲੈ ਪੌੜੀ ਮੈਂ ਫੜ ਲੈਂਦਾ, ਹੋਰ ਦੱਸ। ਲੈ ਹੋਰ ਦੱਸ।
ਚੱਲ ਉਹ ਨਹੀਂ ਹੈਗੀਆਂ,
ਭਿੰਡਾ ਭੁੰਡਾ ਤਾਂ ਨਹੀਂ ਹੈਗੀ।
ਉਹ ਹੁਣ ਤਾਂ ਮੈਂ ਪੌੜੀ ਨਹੀਂ ਫੜਦੀ।
ਹਲਾ ਕੇ ਦੇ ਲੈ, ਸਿਰੇ ਤੇ ਤਾਂ ਮੁੜ ਕੇ ਆਇਆ ਤੂੰ।
ਰੋਡੀ ਮੇਰੇ ਪਰ ਨਾ ਛਾਲ ਮਾਰਦੀ ਬਸ।
ਚੜ ਜਾ ਹੁਣ।
ਚੜ ਜਾ।
ਉਹ ਇੱਥੇ ਛਾਂਗਿਆ ਉੱਪਰ ਚੜ ਗਿਆ, ਤੈਨੂੰ ਦਿਖਦਾ ਨਹੀਂ ਛਾਂਗੀ ਵੀ ਜਾਮਣ ਆ, ਦੇਖ ਲੈ। ਤੂੰ ਕਾਹਨੂੰ ਸਦਾਈ ਹੋਇਆ ਪਿਆ ਆ? ਤੇਰੇ ਹੱਥਾਂ ਕੋਲ ਵੱਡੇ ਬਟਾਣੇ ਦੇਖ ਲੈ ਬਾਹਰਲੀ ਸਾਈਡ।
ਤੂੰ ਕਹਿੰਦਾ ਮੈਂ ਮੋਛੇ ਚੱਕ ਦੂੰਗਾ
ਉਹ ਕਹਿੰਦਾ ਮੈਂ ਉੱਪਰ ਚੜ ਜਾਣਾ, ਉਹ ਚੜ ਨਹੀਂ ਹੁੰਦਾ ਹੈਗਾ।
ਲੈ ਬਾਈ
ਉਹ ਪੌੜੀ ਚੱਕ ਲਈ
ਪੌੜੀ ਚੱਕਣ ਦੀ ਗਵਾ ਉੱਤੇ ਉੱਤਰ ਜਾਣਾ,
ਉੱਪਰ ਚੜਾ ਕੇ ਪੌੜੀ ਚੱਕ ਲਈ, ਉਹ ਕੰਮ ਹੋ ਗਿਆ।
ਇੱਥੇ ਉੱਤੇ ਜਾਣਾ। ਲੈ
ਹਾਂ
ਦਸ
ਰੋਟੀ ਇਹੋ ਜਿਹਾ ਕੰਮ ਕਰੇ ਫੇਰ ਨੂੰ ਦੱਸ ਦੇ ਕੇ ਅਸੀਂ।
ਸਾਰਾ ਕਰਿਆ ਵਾ ਸੀ। ਲੈ
ਹਮਨੇ ਬਹੁਤ ਤੇਜ਼ ਹੈ ਤਾਂ
ਇਹਦਾ ਬਹੁਤ ਤੇਜ਼ ਆ ਬਾਈ।
ਸਾਰੇ ਤਾਂ ਮੇਰੇ
ਹਮਨੇ ਗੱਲ ਸੁਣ ਲੈ, ਜੇ ਖਾਣਾ ਮੁਰਗਾ ਬਾਲਣ ਵੀ ਲੈ ਕੇ ਜਾਣਾ ਪੈਂਦਾ, ਉਹ ਸਿਲੰਡਰ ਨਹੀਂ ਹੈਗਾ ਉੱਤੇ।
ਰੋਟੀ ਐਂ ਕਰ ਫਿਰ। ਹੂੰ ਆ ਹੈਗਾ ਆ ਦੇਖ।
ਲੈ
ਹਾਂ ਹਾਂ
ਰੋਟੀ ਐਂ ਕਰ, ਸਾਈ ਲਾ ਲਾ ਹੁਣ ਮੇਰੇ ਨਾਲ ਜਾਮਣ ਆਪਾਂ ਹੀ ਤੋੜਾਂਗੇ, ਤੈਨੂੰ ਚੜਾਉਂਗਾ ਉੱਥੇ ਜਾਮਣ ਫਿਰ।
ਚੱਲ ਕੋਈ ਗੱਲ ਨਹੀਂ, ਕਰ ਦਾਂਗੇ।
ਰੋਡੀ ਹੁਣ ਤੱਕ ਕਿੰਨੇ ਮੁਰਗੇ ਖਾ ਚੁੱਕੇ?
ਬਾਦਲ ਵੀ ਲੈਣਾ ਪੈਣਾ ਆਪਾਂ ਨੂੰ ਫਿਰ।
ਦਸ ਖਾ ਕੇ ਹੁਣ ਕਿਤੇ ਜੰਮਿਆ?
ਜੱਦੇ ਦਸ ਪਤਾ ਨਹੀਂ ਕਿੰਨੇ ਖਾ ਲਏ
ਹਾਂ ਲੈ
ਕਹਿੰਦਾ
ਜੱਦੇ ਜੰਮੇ, ਖਬਰੇ ਕਿੰਨੇ ਖਾ ਲਏ।
ਬਾਪੂ ਦੱਸ ਕਿਹੜਾ ਲਿਆ ਕਰਦਾ ਤਾ?
ਬਾਪੂ ਦਾ ਚਿੱਟਾ ਹੀ ਲੈ ਗਿਆ ਤਾ।
ਹਾਂ ਚਿੱਟਾ ਬੱਕਰਾ ਯਾਰ ਖਾਂਦੇ ਯਾਰ,
ਹਾਂ, ਬੱਕਰਾ ਨੇ ਮੁਰਗੇ ਹੀ ਖਾਂਦੇ ਹੁੰਦੇ ਤੇ।
ਚਿੱਟਾ ਮੁਰਗਾ ਹੈ।
ਹਾਂ, ਦੇਸੀ ਉਹ।
ਨਾ ਨਾ ਠੀਕ ਹੈ। ਆ ਦੇਖ ਬਾਈ ਉਰੇ ਵੀ ਅੱਜ ਹੜੰਬਾ ਚੱਲਿਆ ਏ, ਬਰਸੀਨ ਕੱਢੀ ਆ ਉਰੇ। ਬਾਈ ਫੋਨ ਕਰਦਾ ਤਾਂ ਮੈਂ ਰੋਪੜ ਨੂੰ ਗਿਆ, ਪਤਾ ਟਾਈਮ ਨਹੀਂ ਲੱਗਿਆ ਬੂਆ ਦੇ ਮੁੰਡੇ ਕੋਲ। ਬਾਰਵਾਂ ਕਰਿਆ, ਕਹਿੰਦਾ ਵੀ ਚਲੋ ਇੰਨੇ ਨਿਕਲ ਗਈ। ਆਹ ਮੁੰਡੇ ਨੇ ਤਾਂ ਕਢਾਉਣੀ ਦੀ, ਇਹ ਹੈਗਾ ਤੋਰੇ ਕੰਮ ਕਰ ਲੂੰਗਾ।
ਸਰੋਂ ਹਾਂ ਕੱਢ ਦੇਣੀ ਕਿਵੇਂ।
ਹਾਂ ਚੜ ਜੂ ਘੜਨ ਤੇ
ਇਹਦੇ ਕਿੱਥੇ ਹੋਣਾ
ਹਾਂ
ਉਹ ਲੈ ਮੈਂ ਉੱਥੇ ਆਪਣੇ ਵਾਲੇ ਕੱਢੀ ਨਹੀਂ ਗਿਆ।
ਇਹਦਾ ਅਸੀਂ ਅਸੀਂ ਉਹ ਕਰ ਸਕਦੇ ਜਿਹੜੇ ਖੜੇ ਸੀ।
ਏਸੀ ਦਾ ਪੱਟਿਆ ਵੇ, ਏਸੀ ਦਾ ਪੱਟਿਆ ਵੇ ਇਹ।
ਹਾਂ, ਏਸੀ ਦਾ ਪੱਟਿਆ ਹੋਇਆ
ਰੋੜੀ ਆ ਡਰਮ 'ਚ ਜੇ ਕਹਿੰਦੇ ਸਵੇਰੇ ਪਾਣੀ ਪਾ ਦੀ, ਸ਼ਾਮ ਤੱਕ ਠੰਡਾ ਰਹਿੰਦਾ। ਦੇਖ ਲੈ ਵਧੀਆ ਡਰਮ ਹੈ ਇਹ, ਓਰੀਜਨਲ ਆ ਓਰੀਜਨਲ।
ਅਰੇ ਅਰੀਜਨਲ ਹੋਣਾ ਵੀਰੇ, ਓਰੀਜਨਲ।
ਬਾਕੀ ਭਾਈ ਚਾਰੇ ਪਾਸੇ ਨੂੰ ਖੇਤ ਸੁੱਕੇ ਪਏ ਐ, ਜੇ ਰੋਡੀ ਲਿਟਨੇ ਦਾ ਚਾਹ ਬਾਨਾ ਲਿਟ ਵੀ ਸਕਦਾ ਏ।
ਹਾਂ, ਸਹੀ ਗੱਲ।
ਹਾਂ ਰੋਟੀ ਲੀਟਰ ਲੈ।
ਅਮਨੇ ਇਹਨੂੰ ਅੰਪੀਅਰ ਦੀ ਇੱਕ ਬੋਤਲ ਪਿਲਾ ਦੇ ਪੂਰੀ, ਫੇਰ ਦੇਖ ਚੜਦੀ ਕਿ ਨਹੀਂ। ਹੁਣ ਚੜ ਜੂਗੀ ਬੋਤਲ?
ਹਾਂ, ਚੜ ਜੂਗੀ ਅੰਗਰੇਜ਼ੀ।
ਬੋਤਲ ਤਾਂ ਖਰਾਬ ਕਰੂਗੀ ਨਾ।
ਅੰਗਰੇਜ਼ੀ
ਖਰਾਬ ਕਰੂਗੀ ਮੈਨੂੰ।
ਹਾਂ ਦੇਸੀ ਚੜ ਜਾਂਦੀ ਹੈ।
ਅੰਗਰੇਜ਼ੀ ਨਹੀਂ ਦੇਸੀ।
ਦੇਸੀ ਵੀ ਚੜ ਜਾਂਦੀ ਆ, ਦੇਸੀ ਵੀ ਚੜ ਜਾਂਦੀ ਆ।
ਇਹ ਥੱਲੇ ਗੇਰਤੀ ਉਹ ਕਿਸੇ ਨੇ ਰੱਖੀਆਂ ਵੀ ਤੇ ਰੱਖ ਦੇ।
ਹੂੰ
ਇਹ ਦੇਸੀ ਨਹੀਂ ਉਹਦਾ ਜਿਵੇਂ ਯਾਰ
ਰੋਟੀ ਕਿੰਨੀ ਕੁ ਪੀ, ਕਿੰਨੀ ਕੁ ਕਪੈਸਿਟੀ ਹੈ ਤੇਰੀ ਪੀਣੇ ਦੀ?
ਰੋਟੀ ਕਿੱਥੇ ਪੀਂਦਾ ਯਾਰ ਇਹ, ਇਹਦਾ ਕੋਕ ਵਾਲਾ ਹੈ।
ਮੈਂ ਨਹੀਂ ਪੀਂਦਾ ਯਾਰ, ਕੋਕ ਵਾਲੇ ਆ ਜੀ ਤਾਂ
ਆਹੋ, ਕੋਕ ਦੀ ਕਿੰਨੀ ਕੁ ਕਪੈਸਿਟੀ ਹੈ?
ਬੀਅਰ ਬੂਰ ਪੀ ਲੈਂਦੇ ਬਸ, ਤਾਂ ਬੀਅਰ ਬੂਰ
ਜੇ ਤੇਰਾ ਚੈੱਕਅਪ ਕਰਾ ਲਿਆ
ਉਹ ਤਾਂ ਜੌਂ
ਹੈ
ਵਿੱਚ ਦੇ ਖਬਰ ਕਿਆ ਕਿਆ ਨਿਕਲਦਾ, ਚੈੱਕਅਪ ਕਰਾਈਏ ਤੇਰਾ।
ਨਾ ਕਰਾ ਕੇ ਦੇਖਿਆ
ਉਹ ਤਾਂ ਚੱਲ ਜੌਂ ਦਾ ਪਾਣੀ ਆ ਬੀਅਰ ਤਾਂ।
ਹਾਂ
ਕਿਤੇ
ਚੱਲਦੇ ਆ ਬਾਈ ਮੋਟਰ ਬੰਨ ਨੂੰ, ਲਸਣ ਪਿਆਜ਼ ਮੂਲੀ ਮਿਰਚ ਸਭ ਕੁਝ ਲੈ ਕੇ ਜਾਣਾ ਹੈ।
ਸਾਰਾ ਕੁਝ ਲੈ ਕੇ ਜਾਣਾ।
ਚੱਲੀਏ ਹੈਂ?
ਖੀਰਾ ਵੀ, ਖੀਰਾ ਵੀ
ਖੀਰਾ ਕਿੱਥੇ ਲਿਆਉਂਗਾ ਹੁਣ?
ਮੈਂ ਕਿੱਧਰ ਗਿਆ ਅੱਜ?
ਮੈਂ ਗਿਆ ਕਿਤੇ ਬਾਹਰ।
ਨਾ।
ਐਮਪੀ ਸਕੂਟਰੀ ਚੱਕੂਗਾ? ਚੱਕ ਫਿਰ।
ਐਮਪੀ ਹੋਈ ਦਾ ਖੱਬੇ ਖੁੱਬੇ ਚ ਮਾਰੀ ਯਾਰ ਕਿਤੇ, ਚਲਾਈ ਵੀ ਨਹੀਂ ਕਦੇ।
ਚਲਾਈ ਆ ਸਕੂਟਰੀ ਹੈਗੀ, ਅਗਲੇ ਕੋਲ ਪੁੱਛ ਲੈ।
ਐਡੇ ਐਡੇ ਗੱਡੇ ਚਲਾ ਲੈਂਦਾ, ਸਕੂਟਰੀ ਕਿਆ ਹੈ?
ਪਹਿਲੀ ਸੈਂਪੀ ਮਰੀ ਟਾਂਕੇ ਖੋਲੇ ਆ।
ਹਾਂ ਚਲੋ ਚੱਕ ਫਿਰ ਮੋਟਰਸਾਈਕਲ ਚੱਕੋ।
ਚਲੋ ਲਾ
ਬਾਲਣ ਵੀ ਹੀਲਾ ਕਰ ਲੈ ਬਾਲਣ ਦਾ।
ਪਿੰਡ ਵਾਲੀ ਮੋਟਰ 'ਤੇ ਬਾਈ ਰੌਣਕ ਮੇਲਾ ਲੱਗ ਜਾਂਦਾ, ਮੁੰਡੇ ਹਾਸੇ ਮਖੌਲ ਕਰਦੇ ਆ। ਇੱਕ ਦੇਖਿਆ ਮੈਂ ਪੂਰਾ ਕੋਈ ਫਰੂਟ ਨਹੀਂ ਖਾਣ ਨੂੰ ਹਲੇ ਲੱਗਿਆ,
ਅੰਬ ਐਕਤੀ ਹੈ ਨਹੀਂ ਕਿਤੇ ਵੀ ਨਹੀਂ ਹੈਗਾ ਹੁਣ ਅੰਬ ਦੂਜਾ ਕਿਤੇ ਲੱਗੇ ਬਣਾਇਆ ਆ ਜਾਮਣ ਆਏ ਬਸ।
ਅੰਬੀ ਵੀ ਨਹੀਂ ਹੈਗੀ। ਹਾਂ ਰੋਟੀ ਕਹਿੰਦਾ ਤੇਰੇ ਚ ਗੈਸ ਬਹੁਤ ਜ਼ਿਆਦਾ, ਭਰ ਦੇ ਕਿ ਸਿਲੰਡਰ।
ਮੇਰੇ ਪਾ ਗੈਸ ਕਿੱਥੇ ਦਾ
ਕਹਿੰਦਾ ਮੇਰੇ
ਰੋਟੀ
ਭਰਾ ਭਾਲ ਤਾਂ ਕੋਈ ਗੈਸ ਮਿਲ ਜਵੇ।
ਹੈ ਨਹੀਂ ਗੈਸ, ਹੈ ਨਹੀਂ ਬਾਈ।
ਹਾਂ ਜੀ
ਚੱਲ ਗੰਨਾ ਸੁੱਕਿਆ ਵਾ ਗਾੜਾ, ਇਹ ਚ
ਗੰਨਾ ਖਾ ਲੈ।
ਮੈਂ ਸੈਂਪੀ ਸੈਂਪੀ ਕੇ ਬਹਿਣਾ ਤੂੰ ਆ ਜਾ।
ਰਸ ਵੀ ਨਹੀਂ ਹੈਗਾ। ਹੈਂ ਚੱਲ ਠੀਕ ਹੈ, ਕਹਿੰਦਾ ਗੰਨਾ ਗਾਲਾ ਇਹਦੇ ਬਾਅਦ ਰਸ ਵੀ ਨਹੀਂ ਹੈਗਾ, ਜਾੜਾ ਹੀ ਟੁੱਟਣੀ ਹੈ।
ਨਾਲ ਆੜੀ ਆ ਉਹਦੀ
ਸ਼ੈਂਪੀ ਗਾੜੀ ਹੈ ਬਾਈ, ਬੂਆ ਦੇ ਮੁੰਡੇ ਨੇ ਪੱਟਿਆ ਪਿਆ। ਹਾਂ ਚਾਰਜ ਰਹਿ ਗਿਆ।
ਰਾਤ ਦੀ ਲਾਈਟ ਵੀ ਨਹੀਂ ਸੀ, ਘਰੋਂ ਚਾਰਜ ਨਹੀਂ ਲੱਗਿਆ ਹੈਗਾ, ਬੰਦ ਆ ਸਵੇਰ ਦਾ।
ਅੱਛਾ ਆ ਗਈ ਲਾਈਟ, ਆ ਗਈ ਲਾਲਾ। ਉਹ ਆ ਗਈ ਲਾਈਟ ਤਾਂ ਕੱਦੀ ਆਈ ਵੀ ਹੈ।
ਲੈਣ ਤਾਂ ਹਾਂ, ਇਹਨੂੰ ਪਤਾ ਨਹੀਂ ਲੱਗਿਆ ਹੋਣਾ ਸੌਂ ਕੇ।
ਇਹ ਹਿੱਲ ਗਿਆ ਬਾਈ, ਇਹਨੂੰ ਪਤਾ ਹੀ ਨਹੀਂ ਲੱਗਿਆ। ਉਧਰ ਖੇਤ ਤਿਆਰ ਕਰਿਆ ਵਾ ਪਨੀਰੀ ਵਾਲਾ। ਚੱਲ ਫਿਰ ਪਨੀਰੀ ਅਸੀਂ ਲੋਹੜੀ ਨੂੰ ਬੀਜਣੀ ਹੈ, ਅਸੀਂ ਬੀਜਣੀ ਹੋਰੀ ਹੈਗੀ।
ਪਨੀਰੀ ਕਦ ਬੀਜਣੀ ਤੁਸੀਂ?
ਲੋਕਾਂ ਦੇ ਖੇਤ ਬਾਰੇ ਤੂਏ ਵੱਟ ਲਿਆਉਣੇ। ਆਹ ਪੱਟ ਬਾਈ ਰੱਖਿਆ ਵਾ ਰੋਡੀ ਇਹਨਾਂ ਨੇ ਮਾਲ। ਮੈਂ ਕਹਿੰਦਾ ਅੱਠ ਨੌ ਦਿਨ ਹੋ ਗਏ ਚੱਕਣ ਨਹੀਂ ਆਏ ਹੈਗੇ, ਅੱਧਾ ਸੁੱਕ ਗਿਆ
ਹੂੰ ਆਵੇ
ਕਿ ਨਹੀਂ।
ਆ ਬਣਾਤੇ ਖੇਤ ਹੈ।
ਬਾਕੀ ਐ ਭੁੱਬਲ ਬਣਾਈ ਵੀ ਆ ਬਾਈ ਪਾ ਕੇ। ਉਹ ਉੱਥੇ ਸ਼ੈੱਡ ਪਾਉਣ ਦੀ ਸਲਾਹ ਤੀ, ਸ਼ੈੱਡ ਵਾਲਾ ਕੰਮ ਹਲੇ ਪ੍ਰੋਜੈਕਟ ਵਿੱਚੇ ਰਹਿ ਗਿਆ, ਪਤਾ ਨਹੀਂ ਵੀ ਸੋਚ ਰਹੇ ਵੀ ਸਿਆਲਮਾ ਪਾ ਲਈਏ, ਬਾਕੀ ਦੇਖਦੇ ਆ।
ਬਾਪੂ ਨੂੰ ਬਾਪੂ ਲੱਗ ਗਿਆ ਤਾਂ
ਉਹ ਖੁੰਝੇ ਜਿਹੇ ਤੇ ਸਲਾਹ ਤੀ, ਹਾਂ ਉਹ ਪੈਂਡਿੰਗ ਰੱਖਿਆ ਪਿਆ।
ਉਹ ਤਾਂ ਹੀ ਛੱਡਿਆ ਤਾ ਹਨਾ।
ਕਿੱਧਰ ਮੋੜਨਾ?
ਇੱਧਰ ਨੂੰ ਮੁਰਗੇ ਵੱਲ ਨੂੰ।
ਮੁਰਗੇ ਵੱਲ ਨੂੰ ਕਹਿੰਦਾ। ਹਾਂ ਰੋਟੀ ਮਿਲ ਗਿਆ, ਹੋ ਗਿਆ ਹਿੱਲਾ।
ਬਹੁਤ ਹੈ।
ਨਾ ਨਾ ਸੈਂਪੀ ਸਾਰੇ ਮਿਰਚਾਂ ਪਾਉਣੀਆਂ, ਤਿੱਖਾ ਚਾਹੀਦਾ।
ਹਾਂ ਠੀਕ ਹੀ ਕਰੀ ਹੋ ਗਿਆ ਬਾਈ।
ਆਮਨੇ ਹਾਂ ਤਿੱਖਾ, ਹਾਂ ਫਿੱਕਾ ਨਹੀਂ ਖਾਣਾ।
ਤਿੱਖਾ ਬਈ ਤਿੱਖਾ ਰੋਟੀ ਖਾ ਕੇ ਏਦਾਂ ਨਹੀਂ ਖਾਣੀ।
ਥੋੜੀ ਉਹ ਕਿਆ ਮਿਕਸੀ ਹੈਗੀ ਆ,
ਮਿਕਸੀ ਤਾਂ ਹੈਗੀ ਐ ਸੈਂਪੀ ਦਾ, ਮੈਨੂੰ ਨਹੀਂ ਪਤਾ ਤਾਂ ਮੈਂ ਸੈਂਪੀ ਨੂੰ ਇਹਦੇ ਵਿੱਚ ਗਿਆ, ਆਪਾਂ ਇਹਦੇ ਵਿੱਚ ਕਰ ਲੈਂਦੇ ਆ।
ਪਿਆਜ਼ੇ ਖਾਣੇ ਆ, ਮੁਰਗਾ ਨਹੀਂ ਖਾਣਾ।
ਆ ਮੁਰਗਾ ਤਾਂ ਹੀ ਬਣੂਗਾ, ਪਿਆਜ਼ ਪੂਜ ਗਿਆ ਸੈਂਪੀ ਉਹਦੀ ਹੈ ਤਿੱਖਾ ਜਿਹਾ ਬਣੇ।
ਮੋਟਰ ਚਲਾ ਓਏ।
ਉਹ ਕਿੱਧਰ ਬੋਲੀ ਜਾਂਦਾ? ਮੋਟਰ ਬਾਈ ਬੰਦ ਹੋ ਗਈ, ਕਹਿੰਦਾ ਲਾਈਟ ਨਹੀਂ ਹੈਗੀ। ਉਹ ਆ ਗਿਆ ਪਾਣੀ, ਚੱਲ ਉੱਧਰ ਪਾਣੀ ਆ ਗਿਆ, ਇੱਧਰ ਦੇਖਦਾ ਏ। ਗੁੱਜਰ ਬਾਈ ਦੀ ਡਿਊਟੀ ਸਖਤ, ਮੋਟਰ ਤੇ ਬੂਟਿਆਂ ਨੂੰ ਪਾਣੀ ਦਿੰਦਾ ਹੋਇਆ। ਉਹ ਰੋਟੀ ਕਿਆ ਕਹਿੰਦਾ? ਇੱਧਰ ਨੂੰ ਆ ਕੇ ਦੱਸ ਕਿਆ ਕਹਿੰਦਾ ਤਾ? ਹੈਂ, ਕਿਆ ਕਹਿੰਦਾ ਤਾ? ਜੇ ਬਣਾਉਣਾ ਬਣਾ ਲਓ।
ਬਣਾਉਣਾ ਬਣਾ ਲਓ, ਕੱਚੇ ਹੀ ਖਾ ਜਾਣਾ ਭੈਣ ਚੋ।
ਕਿਹੜਾ ਕੱਚਾ ਹੀ ਖਾ ਜਾਣਾ। ਵਾਹ ਉਹ ਰੋਟੀ ਤੇਰੇ, ਕਿਹੜਾ ਬਣਾਉਣਾ ਬਣਾ ਲਓ ਜੀ, ਕੱਚਾ ਹੀ ਖਾ ਜਾਣਾ।
ਬਣਾਉਣਾ ਬਣਾ ਲਓ, ਕੱਚੇ ਹੀ ਖਾ ਜਾਣਾ ਮੈਂ।
ਕਾਇਆ ਕੱਚਾ ਕੱਚਾ ਖਾ ਚੱਲ।
ਖਾ ਕੱਚਾ, ਮੈਂ ਤੰਗ ਆ ਗਿਆ, ਬਣਾਓ ਛੇਤੀ ਕਰੋ।
ਹਾਂ ਹਾਂ
ਖਾ ਖਾ ਲੈ ਖਾ।
ਹਾਂ, ਚਾ ਮੈਂ ਕਿਹਾ ਬਣਾ ਦਿੰਦੇ, ਆਲੂ ਖਾ ਕੱਚਾ।
ਹਾਂ ਰੋਟੀ ਦੱਸ ਕਿਆ ਕਰਿਆ?
ਅੱਗ ਬਾਲਦੀ ਮੈਂ ਬਾਈ,
ਤੈਨੂੰ ਬਾਲ ਨਹੀਂ ਆਉਂਦੀ ਐ?
ਸੱਤ ਦੋ ਮਰਜ਼ੀ ਕਰਾ ਲਾ।
ਕਿਹੜਾ ਅਸੀਂ ਬਾੜ ਤੋਂ ਚੁੱਲ੍ਹਾ ਬਾਲਦੇ ਸ਼ੌਕੀਨ ਹੈ, ਚਾਹ ਚੂ ਬਣਾਉਂਦੇ ਰਹਿੰਦੇ ਆ।
ਹਾਂ
ਹਾਂ ਲਓ ਜੀ ਬਾਈ। ਹਾਂ ਰੋਟੀ
ਬਾਈ ਬਣ ਗਿਆ ਜੀ,
ਇੰਨੀ ਛੇਤੀ ਸਾਰਾ ਕੁਝ ਘਾੜ ਰਲਾਤਾ ਇੱਕ ਵਾਰ ਚ।
ਇੱਕ ਵਾਰ ਤੇ ਕਰਤਾ ਆਪਾਂ ਨੇ ਇਕੱਠਾ
ਹਾਂ ਤੇਲ ਵੀ ਨਹੀਂ ਰਿੱਝਣ ਦਿੱਤਾ ਮੈਂ ਲਾਤਾ।
ਥੋੜੀ ਹੋਰ ਉਹ ਹਾਂ ਤੇਲ ਰਿੱਝਣ ਦੇ ਦਿੱਤਾ ਤਾ।
ਦਸ ਉੱਪਰ ਮੂੰਹ ਚੱਕ ਕੇ ਮੁਰਗੇ ਜਗ੍ਹਾ ਕਿਤੇ ਹੋਰੇ ਕੋਲ ਨਾ ਬਣਾ ਦੀ, ਕਿਤੇ ਪਤੀਲਾ ਡੋਲਣਾ ਪਵੇ ਉਹਦੇ ਆ।
ਬਸ ਬਣ ਜਾਣਾ ਆਪਣਾ ਹੁਣ ਤਾਂ। ਕਰਤਾ ਆਪਾਂ ਨੇ ਇਕੱਠਾ ਇਕੱਠੀ ਦੇਖਦੇ ਹਣ ਕਿਆ ਬਣਦਾ ਏ।
ਕੱਪੜਾ ਲੈ ਲਓ, ਪਤੀਲਾ ਨਾ ਗੇਲ ਲਿਓ ਤੁਸੀਂ ਹਿਲਾ ਕੇ।
ਬਾਈ ਕੱਪੜਾ ਨਹੀਂ। ਹਾਂ
ਕੱਪੜਾ ਲੈ ਲੈ, ਕਿਤੇ ਪਤੀਲਾ ਨਾ ਘੇਰ ਲਈ।
ਆਹੋ ਆਹੋ, ਸਹੀ ਗੱਲ ਆ।
ਹਾਂ ਬਾਈ ਤੈਨੂੰ ਕੱਲਾ ਛੱਡਤਾ, ਕਿਆ ਹੋ ਗਿਆ?
ਦੇ ਬੰਦੇ ਛੱਡ ਕੇ ਲੰਘ ਗਿਆ।
ਬੰਦੇ ਛੱਡ ਕੇ ਲੰਘ ਗਏ।
ਕਹਿੰਦੇ ਅੱਗ ਮੂਹਰੇ ਨਹੀਂ ਬਹਿਣਾ, ਅੱਗ ਮੂਹਰੇ ਬਹਿਣਾ ਬਾਈ ਬਹੁਤ ਖਤਰਨਾਕ ਕੰਮ ਹੈ।
ਕਹਿੰਦੇ ਅਸੀਂ ਚੱਲੇ ਆਪਣੀ ਬਰਫ਼ ਲੈਣ, ਆਪਣਾ ਹੀਲਾ ਕਰਨ, ਤੁਸੀਂ ਆਪਣਾ ਜੋ ਮਰਜ਼ੀ ਕਰੋ, ਅਸੀਂ ਦੋਏ ਰਹਿ ਗਏ ਆ।
ਅੱਗੇ ਨਹੀਂ ਬਣਦੀ।
ਅੱਗ ਨਹੀਂ ਬਲਦੀ, ਫੂਕਾ ਮਾਰ ਮਾਰ ਵਾਜਾ ਹੋ ਗਿਆ ਮੁੰਡਾ।
ਹੋਰ ਕਿਆ।
ਚੱਲ ਕੋਈ ਨਹੀਂ, ਸਿਲੰਡਰ ਮੁੱਕਿਆ ਵਾ ਬਾਈ, ਉਹ ਭਰਾ ਕੇ ਲਿਆਉਣਾ ਹੈ, ਤਾਂ ਕਰਕੇ ਹੁਣ ਇਦਾਂ ਹੀ ਪ੍ਰੋਜੈਕਟ ਚੱਲਦਾ ਹੈ। ਚਲੋ ਕੋਈ ਨਹੀਂ, ਬਾਕੀ ਟਾਕੀ ਖੋਲੀ ਵੀ ਆ, ਸਾਨੂੰ ਹਵਾ ਲੱਗਦੀ।
ਪਰ ਬਾਈ ਇੱਕ ਗੱਲ ਹੈ, ਇੱਕ ਗੱਲ ਹੈ, ਚੁੱਲ੍ਹੇ ਵਾਲਾ ਮੀਟ ਵਧੀਆ ਬਣਦਾ।
ਹਾਂ ਹਾਂ ਇੱਕ ਗੱਲ ਹੈ, ਲੱਕੜੀਆਂ ਦਾ ਹੀਲਾ ਆਪੇ ਹੋ ਜਾਂਦਾ, ਉਹਦੇ ਹੁੰਦੀ ਹੀ ਨਹੀਂ ਹੈਗਾ।
ਨਹੀਂ ਉਧਰ ਮੈਂ ਹੀ ਚੱਕ ਕੇ ਲੈ ਕੇ ਆਇਆ ਤਾ ਇਹ, ਜੇ ਮੇਰੇ ਜਨਮ ਦਿਨ ਆਇਆ, ਉਹੀ ਬਚੀ ਹੋਈ ਹੈ,
ਤੂੰ ਹੀ ਲਿਆ ਵਾਹ ਤੇਰੇ ਤੇਰੇ ਜਨਮ ਦਿਨ ਵਾਲੇ ਲੱਕੜੀਆਂ
ਉਹੀ ਬਚੀ ਹੋਈ ਹੈ।
ਹੈ ਵੀ ਹੈਗਾ ਵਿੱਚ, ਉਹ ਸੁੱਕ ਤਾਂ ਨਹੀਂ ਗਿਆ?
ਨਾ ਨਾ ਇਹ ਸੁੱਕਦਾ।
ਠੀਕ ਹੈ ਠੀਕ ਹੈ, ਬਾਲ ਦੇ ਅੱਗ ਫਿਰ।